ਪਹਿਲਾਂ ਤੇ ਤੁਹਾਡਾ ਸਾਰੇ ਪ੍ਰਸਲ ਵੀਰਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਤੁਸੀਂ ਆਪ ਦਾ ਕੀਮਤੀ ਸਮਾਂ ਕੱਢ ਕੇ ਆ ਜਿੱਥੇ ਆਏ ਹੋ ਅੱਜ ਜਿਹੜੀ ਪ੍ਰੈਸ ਕਾਨਫਰੰਸ ਆ ਜਿਸ ਮੁੱਦੇ ਤੇ ਅਸੀਂ ਅੱਜ ਗੱਲ ਕਰਨ ਲੱਗੇ ਆ ਕਿ ਇਹ ਉਹ ਮੁੱਦਾ ਵਾ ਕਿਉਂਕਿ ਜਿਹੜੀ ਭਾਜਪਾ ਦੀ ਸਰਕਾਰ ਜਿਨੇ ਪਹਿਲਾਂ ਵੀ ਤਿੰਨ ਕਾਲੇ ਕਾਨੂੰਨ ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਠੋਸ ਦਿੱਤੇ ਸੀ। ਔਰ ਤੁਸੀਂ ਸਾਰਿਆਂ ਨੇ ਵੇਖਿਆ ਮੈਨੂੰ ਲੱਗਦਾ ਸਾਡੇ ਖਾਸ ਕਰਕੇ ਪੰਜਾਬ ਦਾ ਔਰ ਸਾਡੇ ਦੇਸ਼ ਦਾ ਕਿਸਾਨ ਕੋਈ ਇਹੋ ਜਿਹਾ ਕਿਸਾਨ ਨਹੀਂ ਰਿਹਾ ਜਿਨ੍ਹਾਂ ਨੇ ਦਿੱਲੀ ਦੇ ਬਾਰਡਰ ਤੇ ਹਾਜ਼ਰੀ ਨਹੀਂ ਲਵਾਈਓ। ਜਦੋਂ ਸਾਡੇ ਕਿਸਾਨਾਂ ਨੇ ਅੰਦੋਲਨ ਸ਼ੁਰੂ ਕੀਤਾ ਔਰ بڑے ਵੱਡੇ ਪੱਦਰ ਤੇ ਦੇਸ਼ ਦੇ ਕਿਸਾਨ ਉੱਥੇ ਜਿਹੜੀ ਉਹਨਾਂ ਹਾਜ਼ਰੀ ਭਰੀ ਔਰ ਇਸ ਸਰਕਾਰ ਨੂੰ ਮੈਂ ਤਾਂ ਇਹ ਭਾਜਪਾ ਦੀ ਜ਼ਾਲਮ ਸਰਕਾਰ ਕਹਿ ਸਕਦਾ ਕਿ ਜਿਹੜੀ ਮੈਨੂੰ ਲੱਗਦਾ ਕਿ ਇਹ ਕਿਸਾਨਾਂ ਤੇ ਜਿਹੜਾ ਪੂਰਾ ਜ਼ੋਰ ਲਾ ਰਹੀ ਹੈ ਕਿ ਕਿਸੇ ਤਰ੍ਹਾਂ ਕਿਸਾਨੀ ਨੂੰ ਖਤਮ ਕੀਤਾ ਜਾਵੇ ਔਰ ਇਸ ਸਰਕਾਰ ਨੂੰ ਸਾਡੇ ਕਿਸਾਨਾਂ ਅੱਗੇ ਉਦੋਂ ਝੁਕਣਾ ਪੈਗਾ ਪਰ ਅੰਦਰੋਂ ਜਿਹੜੀ ਆ ਉਹਨਾਂ ਆਪ ਦੀ ਕਿੜ ਜਿਹੜੀ ਆ ਉਹ ਨਹੀਂ ਗੁਆਈ ਉਹ ਉਸੇ ਤਰ੍ਹਾਂ ਹੀ ਜਾ ਰਹੀ ਹੈ ਆ ਹੁਣ ਜਿਹੜੀ ਨਵੀਂ ਗੱਲ ਆਈ ਹੈ ਸਾਹਮਣੇ ਇਹ ਜਿਹੜਾ ਸਮਝ ਨਹੀਂ ਆਈ ਕਿ ਬਣ ਕੀ ਗਿਆ ਕਿ 트럼ਪ ਟਵੀਟ ਕਰ ਰਿਹਾ ਮੋਦੀ ਸਾਹਿਬ ਸਵਾਗਤ ਕਰ ਰਿਹਾ ਅਜੇ ਤੱਕ ਸਾਨੂੰ ਇਹ ਨਹੀਂ ਪਤਾ ਚੱਲ ਸਕਿਆ ਕਿ ਇਹ ਡੀਲ ਹੋਈ ਕੀ ਆ ਇਹਨੂੰ ਜਨਤਕ ਤੇ ਕਰੋ ਪਰ ਇੱਕ ਗੱਲ ਕਲੀਅਰ ਆ ਕਿ ਇਹ ਜਿਹੜਾ ਸਾਡੇ ਆਪਣੇ ਦੇਸ਼ ਦਾ ਕਿਸਾਨ ਆ ਉਹਨੂੰ ਖਤਮ ਕਰਨਾ ਚਾਹੁੰਦੀ ਆ ਮੋਦੀ ਸਰਕਾਰ ਭਾਜਪਾ ਦੀ ਸਰਕਾਰ ਕਿਉਂਕਿ ਵੇਖੋ ਜਿਹੜੀ ਗੱਲ ਆ ਗੱਲ ਸਾਡੇ ਦੇਸ਼ ਦੀ ਆ ਤੇ ਵੀ ਟਵੀਟ ਜਿਹੜਾ ਉਹ 트ੰਪ ਕਰ ਰਿਹਾ ਔਰ ਮੈਨੂੰ ਲੱਗਦਾ ਕਿ ਜੋ ਇਹ ਫੈਸਲੇ ਹੋ ਰਹੇ ਆ ਸਾਡਾ ਜਿਹੜਾ ਕਿਸਾਨ ਆ ਜਿਹੜਾ ਦਿਨ ਰਾਤ ਮਿਹਨਤ ਕਰਦਾ ਬਹੁਤ ਵਿਚਾਰੇ ਜਿੱਦਾਂ ਆਪਾਂ ਆਮ ਹੀ ਕਹਿ ਦਿੰਨੇ ਕਿ ਸੱਪਾਂ ਦੀਆਂ ਸਿਰियां ਮਿੱਧ ਕੇ ਮਿਹਨਤ ਕਰਨ ਵਾਲਾ ਕਿਸਾਨ ਆ ਜਿਹੜਾ ਉਹਨੂੰ ਖਤਮ ਕਰਨ ਦਾ ਜਿਹੜਾ ਇਹਨਾਂ ਨੇ ਮਨਸੂਬਾ ਉਹ ਘਟ ਲਿਆ ਇਹ ਇਹ ਜਿਹੜਾ ਕਾਨੂੰਨ ਆ ਇਹ ਜਿਹੜੇ ਤਰੀਕੇ ਦੇ ਨਾਲ ਇਹ ਸਾਰਾ ਕੁਝ ਫੇਰ ਹੋਣ ਲੱਗਾ ਇਹ ਘੁਮ ਘਮਾ ਕੇ ਗੱਲ ਫੇਰ ਉੱਥੇ ਕਾਲੇ ਕਾਨੂੰਨਾਂ ਤੇ ਆ ਕੇ ਮੁੱਕਦੀ ਜੇ ਇਹ ਕੰਮ ਚੱਲ ਪੈਂਦਾ ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਫਿਰ ਸਾਡੇ ਦੇਸ਼ ਦਾ ਕੀ ਬਣੂਗਾ ਸਾਡੀਆਂ ਫਸਲਾਂ ਦਾ ਕੀ ਬਣੂਗਾ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਸਮਝੌਤਾ ਕਰ ਲਿਆ ਉਸ ਤਰੀਕੇ ਦੇ ਨਾਲ ਮੈਂ ਫੇਰ ਇਹ ਗੱਲ ਕਹਿਣੀ ਚਾਹਣਾ ਬੜੀ ਦਾਵੇ ਨਾਲ ਮੇਰੀ ਅੱਜ ਗੱਲ ਨੋਟ ਕਰ ਲਿਓ ਕਿ ਸਿੱਧਾ ਤੇ ਸਿੱਧਾ ਸਾਡੇ ਕਿਸਾਨੀ ਦੇ ਉੱਤੇ ਬਹੁਤ ਵੱਡਾ ਅਟੈਕ ਜਿਹੜਾ ਭਾਜਪਾ ਕਰਨ ਜਾ ਰਹੀ ਆ ਔਰ ਇਹ ਬਰਦਾਸ਼ਤ ਤੋਂ ਬਾਹਰ ਗੱਲਾਂ ਨੇ ਇਹਦੇ ਵਿੱਚ ਜਿਹੜਾ ਸਾਨੂੰ ਫੇਰ ਇਕਜੁੱਟ ਜਿਹੜਾ ਹੋਣਾ ਪੈਣਾ ਔਰ ਕਿਸਾਨ ਦੇ ਨਾਲ ਫੇਰ ਸਾਨੂੰ ਧਿਰ ਬਣ ਕੇ ਖਲੋਣਾ ਪੈਣਾ ਕਿਉਂਕਿ ਇਹ ਸਿਰਫ ਤੇ ਸਿਰਫ ਮੋਦੀ ਸਾਹਿਬ ਦਾ ਜੋ ਮਨਸੂਬਾ ਵਾ ਉਹ ਆਪਣੇ ਉਹੀ ਫੇਰ ਪੂੰਜੀਪਤੀ ਯਾਰਾ ਨੂੰ ਰਜਾਉਣ ਦਾ ਜਿਹੜਾ ਮਨਸੂਬਾ ਉਹਨਾਂ ਨੇ ਬਣਾਇਆ ਇਹਨਾਂ ਨੂੰ ਮੈਂ ਕਿਹੜੇ ਤਰੀਕੇ ਦੇ ਨਾਲ ਤਕੜਿਆ ਕਰਨਾ ਪਰ ਜਿਹੜੀ ਇਹ ਸਮਝੌਤੇ ਹੋ ਰਹੇ ਆ ਇਹ ਸਾਡੇ ਲਈ ਬੜੇ ਘਾਤਕ ਸਾਬਤ ਹੋਣਗੇ ਔਰ ਸਾਡਾ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਊ ਕੱਦਲੀ ਗੱਲ ਤੇ ਆਓ ਤਲਵੀਰ ਭਾਜੀ ਕੱਲ ਮਜੀਠੀਆ ਸਾਹਿਬ ਨੇ ਕੱਲ ਬੜੇ ੱਤੇ ਹਮਲੇ ਕੀਤੇ ਆਸੇ ਉਸ ਚੀਜ਼ ਨੂੰ ਕਿਦਾ ਦੇਖ ਰਿਹਾ ਕਾ ਪੁੱਛਣ ਵਟ ਦੇ ਦੇ ਨਹੀਂ ਤਾਂ ਪੁੱਛੂਏ ਕਿ ਜਣਾ ਗੱਲ ਕਰੋਣਾ ਜੀਤਿਆ ਸਾਹਿਬ ਜਿੱਤੇ ਬਾਅਦ ਹੋਈ ਆ ਕਿੰਨਾ ਹਮਲੇ ਕੀਤੇ ਕੱਲ ਤਲਵੀਰ ਭਾਜੀ ਕਹਿੰਦੇ ਕਿ ਭਗਵੰਤ ਮਾਨ ਸਾਹਿਬ ਆਪ ਹੀ ਹਟਾਉਣੇ ਤੇ ਇਲੈਕਸ਼ਨ ਲੜਣਾ ਆਡੀ ਜਗ੍ਹਾ ਮਿਟੀ ਦੋ ਨੱਕ ਕੋਈ ਗੱਲ ਇਹ ਵੇਖੋ ਇਹਦੇ ਵਿੱਚ ਚਲੋ ਜਮਾਨਤਾ ਵੇਖੋ ਮੈਂ ਤਾਂ ਇਹ ਤੇ ਜਮਾਨਤ ਜਿਹੜੀ ਹਰ ਕੇਸ 'ਚ ਹੁੰਦੀ ਆ 302 'ਚ ਵੀ ਹੋ ਜਾਂਦੀ ਸਭ ਤੋਂ ਵੱਡੀ ਤਾਂ 302 ਧਾਰਾ ਹੁੰਦੀ ਆ ਜਮਾਨਤ ਤੇ ਉਹਦੇ ਵਿੱਚ ਵੀ ਹੋ ਜਾਂਦੀ ਆ ਉਦੋਂ ਬਾਅਦ سزا ਹੁੰਦੀ ਆ ਹੁੰਦੀ ਆ ਕਿ ਨਹੀਂ ਹੁੰਦੀ سزا ਹੋ ਜੂਗੀ ਇੱਥੇ ਟ੍ਰਾਇਲ ਚੱਲਣਾ ਇਹ ਤਾਂ ਬੜਾ ਕੁਸ਼ਿਆ ਬੜਾ ਕੁਸ਼ਿਆ ਔਰ ਵੇਖੋ ਇੱਕ ਗੱਲ ਸੁਣੋ ਵੈਸੇ ਤਾਂ ਮੈਂ ਇਹ ਗੱਲ 'ਚ ਪੈਣਾ ਨਹੀਂ ਚਾਹੁੰਦਾ ਪਰ ਮੈਨੂੰ ਪਤਾ ਤੁਸੀਂ ਇੰਦਰਲੇ ਪਾਸੇ ਮੈਨੂੰ ਲਿਉਣਾ ਹੈ ਮੈਨੂੰ ਪਹਿਲਾਂ ਪਤਾ ਗੱਲ ਇਹ ਆ ਕਿ ਇਹ ਟ੍ਰਾਇਲ ਚੱਲਣਾ ਔਰ ਇਹਦੇ ਵਿੱਚ ਕੀ ਹੋਣਾ ਜੋ ਕੁਝ ਹੋਣਾ ਸਾਨੂੰ ਜੋ ਮਾਨਯੋਗ ਅਦਾਲਤ ਫੈਸਲਾ ਕਰਨਗੇ ਆਪਾਂ ਨੂੰ ਮਨਜ਼ੂਰ ਆ ਆਮ ਆਦਮੀ ਪਾਰਟੀ ਦਾ ਨਾ ਇੱਥੇ ਡਬਲ ਸਟੈਂਡਰਡ ਜਿਹੜਾ ਕੱਲ 쇼 ਹੋ ਰਿਹਾ ਕਿ ਜਦੋਂ ਕੇजरीवाल ਸਾਹਿਬ ਦੀ ਬੇਲ ਹੁੰਦੀ ਹੈ ਉਦੋਂ ਕਿਹਾ ਜਾਂਦਾ ਹੈ ਕਿ ਇਹ ਸੱਚੀ ਜਿੱਤ ਹੋ ਗਈ ਬਿਜੇਟਿਆ ਸਾਹਿਬ ਦੀ ਬੇਲ ਹੁੰਦੀ ਹੈ ਤਾਂ ਸਾਰੀ ਪਾਰਟੀ ਕਹਿਣ ਲੱਗ ਪੈਂਦੀ ਹੈ ਕਿ ਜੋ ਅਦਾਲਤ ਕਰੋਗੀ ਦੇਖਿਆ ਜਾਊਗਾ ਕੀ ਸਟੈਂਡਰਡ ਹੈ ਆਮ ਆਦਮੀ ਪਾਰਟੀ ਦਾ ਤੁਹਾਡੇ ਵੱਲੋਂ ਕੀ ਕਰਨ ਤੋਂ ਮੈਂ ਤਾਂ ਇੱਕ ਤੱਕ ਕਹਿ ਤਾ ਦਿੱਤਾ ਤੁਹਾਨੂੰ ਕਿ ਇਹਦੇ ਮਾਨਯੋਗ ਅਦਾਲਤ ਨੇ ਵੇਖਣਾ ਮੈਂ ਤਾਂ ਨਹੀਂ ਇਹ ਗੱਲ ਕਹਿੰਦਾ ਕਿ ਸੱਚ ਦੀ ਜਾਂ ਝੂਠ ਦੀ ਜੇਤੇ ਇਹ ਤੇ ਅਦਾਲਤ ਦਾ ਫੈਸਲਾ ਹੁਣ ਟ੍ਰਾਇਲ ਚੱਲੂਗਾ ਨਾ ਉਹਦੇ ਵਿੱਚ ਪਤਾ ਲੱਗੂਗਾ ਤਨਵੀਰ ਭਾਈ ਨਿੱਜੀ ਨਿੱਜੀ ਕਿੰਨਾ ਪਰਵਾਹ ਕਰਦੇ ਨੇ ਨਿੱਜੀ ਕੰਸਟੀਟਿਊਸ਼ਨ ਮੰਗਦੇ ਜੇ ਮੰਨਦੇ ਜੇ ਹੁਣ ਮਜਿੱਟੀਆਂ ਆ ਗਿਆ ਮਰਜ਼ੇ ਦੇ ਵਿੱਚ ਅਸਲ ਦੇ ਵਿੱਚ ਨਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਦੇਖੋ ਨਿੱਜੀ ਟਿੱਪਣੀਆਂ ਦੀ ਵੀ ਗੱਲ ਕਰਦੇ ਆਪਾਂ ਗੱਲ ਇਹ ਆ ਕਿ ਮੈਂ ਜਦੋਂ ਦਾ ਹਲਕਾ ਇੰਚਾਰਜ ਲਗਾਣਾ ਮੈਦਾਨ ਹੀ ਖਾਲੀ ਸਵਾਦ ਜਿਆ ਨਹੀਂ ਆਉਂਦਾ ਉਹ ਜਦੋਂ ਕਹਿਣਦਾ ਮੈਂ ਕੰਦਾ ਜਿਆਣ ਵਜਣ ਵਾਲੀ ਗੱਲ ਹੀ ਹੁਣ ਸਵਾਦ ਆਉਣਾ ਮੈਂ ਸਮਝਦਾ ਕਿ ਮੈਂ ਕੱਲ ਤੋਂ ਹਲਕਾ ਇੰਚਾਰਜ ਲਗਾ ਸਵਾਤ ਤੇ ਹੁਣਾ ਹੋਣਾ ਔਰੇ ਲੋਕਾਂ ਦੀ ਲੜਾਈ ਆ ਇਹ ਲੋਕਾਂ ਨੇ ਫੈਸਲਾ ਕਰਨਾ ਇਹ ਤੇ ਨਾ ਮਜੀਠੀਏ ਨੇ ਕਰਨਾ ਨਾ ਤਲਬੀਰ ਸੋ ਨੇ ਕਰਨਾ ਮੈਂ ਲੋਕਾਂ ਲਈ ਕੀ ਕਰਦਾ ਉਹ ਲੋਕਾਂ ਲਈ ਕੀ ਕਰਦੇ ਆ ਇਹ ਫੈਸਲਾ ਲੋਕਾਂ ਦਾ ਉਹ ਕਹਿੰਦੇ ਔਰ ਮੈਂ ਤਾਂ ਸਕੂਟਰੀਆਂ ਤੇ ਘੁੰਮਦੇ ਸੀ ਅੱਜ ਮੈਂ ਤਾਂ ਭਰਾਵਾ ਸਕੂਟਰੀ ਵਾਲਾ ਹੀ ਆ ਮੈਂ ਤਾਂ ਹੈ ਸਕੂਟਰੀ ਵਾਲਾ ਇਹ ਤਾਂ ਵੀ ਥੱਲੇ ਲੈ ਜਾਓ ਭਾਵੇਂ ਸਾਈਕਲ ਵਾਲਾ ਕਹਿ ਦਿਓ ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਇੱਕ ਗੱਲ ਮੈਨੂੰ ਦੱਸਿਓ ਜੀ ਇੱਕ ਗੱਲ ਮੈਨੂੰ ਦੱਸਿਓ ਜਿਹੜੇ ਅੱਜ ਸਾਨੂੰ ਸਕੂਟਰੀਆਂ ਵਾਲੇ ਕਹਿੰਦੇ ਆ ਅਸੀਂ ਸਵਾਗਤ ਕਰਦੇ ਕਹੋ ਜੀ ਜੀ ਸਦਕੇ ਕਹਿਣ ਇਹ ਕਿਥੋਂ ਫਿਰ ਹਰੀਕਵਾਲਸ ਤੋਂ ਕਿਤਰਾ ਜਾ ਜਾਂਦਾ ਸਫ਼ਰ ਸ਼ੁਰੂ ਹੋਇਆ ਤੁਹਾਨੂੰ ਇਹ ਨਹੀਂ ਪਤਾ ਦੱਸੋ ਤੁਸੀਂ ਨਾਲ ਰਹੇ ਮੈਂ ਨਾਲ ਨਹੀਂ ਰਿਹਾ ਹਾਂ ਦੱਸੋ ਤੁਸੀਂ ਪੂਰਾ ਸਾਡੇ ਚਲੋ ਹਰੀਕਵਾਲਸ ਤੋਂ ਕੰਮ ਚੱਲਦਾ ਸੀਗਾ ਉਸ ਤੋਂ ਬਾਅਦ 10 ਸਾਲ ਜਿਹੜਾ ਹੈਲੀਕਾਪਟਰ ਉਹ ਹਰੀਕ ਹਰੀਕਵਾਲਸ ਬਣਿਆ ਰਿਹਾ ਸਰਕਾਰੀ ਹੈਲੀਕਾਪਟਰ ਉਹ ਚੰਡੀਗੜ੍ਹੋਂ ਉੱਡਦਾ ਸੀਗਾ ਕਦੀ ਅਮਰਸਰ ਕਦੀ ਉਹ ਮਜੀਠੇ ਹਲਕੇ ਦੇ ਮਜੀਠੇ ਸਕੂਲ ਦੀ ਗਰਾਊਂਡ 'ਚ ਕਦੀ ਉਹ ਫਤੂਪੀਲੇ ਵਾਲੇ ਸਕੂਲ ਦੀ ਗਰਾਊਂਡ 'ਚ ਕਦੀ ਉਹ ਚਵਿੰਡਾ ਦੇ ਵੀ ਖਾਲਸਾ ਕਾਲਜ ਕਦੀ ਉਹ ਬੇਬਸਾਬ ਦੀ ਗਰਾਊਂਡ 'ਚ ਮਤਲਬ ਉਹਦੇ ਹੈਲੀਕਾਪਟਰਾਂ ਜੀ ਰਹਿਣੇ ਔਰ ਜਹਾਜ਼ਾਂ ਦੇ ਰਹਿਣੇ ਇਹ ਵੀ ਆਪ ਦੇ ਬਾਰੇ ਵੀ ਦੱਸਣਾ ਤੇ ਤੁਹਾਡੀ ਕੁਆਲਿਟੀ ਤੋਂ ਜੇ ਇਹ ਜਹਾਜ਼ਾਂ ਤੇ ਜਾ ਸਕਦੇ ਆ ਤੇ ਭਾਈ ਜੇ ਇਹੀ ਸਕੂਟਰ ਤੋਂ ਗੱਡੀ ਲੈ ਲਈ ਨੋਵਾ ਜਾਂ ਫੋਰਚਨਰ ਤੇ ਕਿੱਡਾ ਕੋਡਾ ਗਣਾ ਜੀ ਅਸੀਂ ਲੈ ਨਹੀਂ ਸਕਦੇ ਸਾਰੀ ਦੁਨੀਆ ਲਈ ਫਿਰਦੀ ਆ ਮੁਸ਼ਕਿਲ ਵੀ ਇਹ ਦੁੱਤੀ ਕਾਫੀ ਸਾਰੀਆਂ ਬਾਤ ਕੋ ਵੀਡੀਓ ਟ੍ਰੋਲ ਕਰਦੇ ਪਏ ਨੇ ਵੀ ਤੋਰੀਏ ਕਿ ਰਾਗ ਬੰਦੇ ਆ ਕੋਈ ਟ੍ਰੋਲ ਹੋ ਗਿਆ ਰਾਗ ਬਾਰੇ ਕੀ ਕਹਿਣਾ ਚਾਹੁੰਦਾ ਆਲੇ ਕਹਿੰਦੇ ਇਹਨਾਂ ਗਾਂ ਚੱਲ ਜਣਾ ਫੇਰ ਅੱਗੇ ਸਰਕਾਰੇ ਕਿਹਦੇ ਤਾਲੇ ਉਹਥੇ ਚੋ ਜਾਣਾ ਦੇਖੋ ਗੱਲ ਆ ਕਿ ਭਾਵੇਂ ਜੋ ਮਰਜ਼ੀ ਟ੍ਰੋਲ ਕਰੀ ਜਾਣ ਇਹ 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 ਟ੍ਰੋਲ ਕਰਨ ਤਾਂ ਕਿਸੇ ਮਤਿਆ ਹੋਣਾ ਇੱਕ ਜਿਹੜਾ 4 ਇੰਚੀ ਦਾ ਮੋਬਾਈਲ ਉਹਦੇ ਵਿੱਚ ਆ ਧਰਤੀ ਦੇ ਨਹੀਂ ਹੈਗੇ ਇਹ ਮੇਰੀ ਗੱਲ ਤੁਸੀਂ ਯਾਦ ਰੱਖਿਓ ਉਹ ਕਹਿੰਦੇ ਰਾਗ ਬੰਦੇ ਆ ਗਰਾਊਂਡ ਤੇ ਇਹ ਬੰਦੇ ਆ ਗਏ ਇਹ ਗਰਾਊਂਡ ਤੇ 2015 ਜਦੋਂ ਦੀਆਂ ਬੇਦਬੀਆਂ ਹੋਈਆਂ ਉਸ ਤੋਂ ਬਾਅਦ ਇਹਨਾਂ ਦਾ ਤਾਂ ਸੁਫੜਾ ਹੀ ਸਾਫ ਹੋ ਗਿਆ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਕਿਹੜੇ ਬਿਹਾਲ ਤੇ ਆ ਗਏ ਤਾਂ ਫਿਰ ਮਤਲਬ ਬੜਕਾ ਮਾਰਦੇ ਆ ਕਿ ਅਸੀਂ ਜਿੱਤ ਗਿਆ ਵਾਂ ਕਿ ਮੈਨੂੰ ਸਮਝ ਨਹੀਂ ਆਉਂਦੀ ਗਰਾਊਂਡ ਤੇ ਬਿਲਕੁਲ ਨਹੀਂ ਆ ਗਏ ਉਹ ਕਹਿੰਦੇ ਰੰਦ ਬਿਰੰਗੇ ਬਿੱਲੇ ਆ ਗਏ ਆ ਕਿ ਟਾਈਗਰ ਇਜ਼ ਬੈਕ ਟਾਈਗਰ ਅੱਜ ਜਿੰਦਾ ਹੈ ਚਲੋ ਲੱਗ ਜੂਗਾ ਪਤਾ ਇਹਦਾ ਰਿਜ਼ਲਟ ਆਈ ਜਿਆਣਾ ਔਰ 27 ਇੱਕ ਸਾਲ ਦੀ ਖੇਡ ਆ ਜੀ ਸਾਹਿਬ ਤੁਹਾਡੇ ਦੋਵਾਂ ਦੇ ਬੜੇ ਕਾਮਨ ਫਰੈਂਡ ਨੇ ਮਜੀਠਾਲਗੇ ਦੇ ਵਿੱਚ ਅਸੀਂ ਵੀ ਦੇਖਦੇ ਆ ਉਹਨਾਂ ਲਈ ਤੂੰ ਨਹੀਂ ਲੱਗਦਾ ਤੁਹਾਨੂੰ ਸੰਕਟ ਜਿਆ ਪੈਦਾ ਹੋ ਗਿਆ ਕਿ ਤਲਵੀਰਨਾ ਚਾਹੀਏ ਜਾਂ ਮਜੀਠੀ ਕਹਿਣਾ ਚਾਹੀਏ ਕੀ ਸਾਡੇ ਸਾਰਿਆਂ ਨੇ ਕੌਮਨ ਫਰੈਂਡ ਇੱਕ ਹੈ ਸਰਪੰਚਾ ਦਾ ਨਹੀਂ ਕੋਈ ਉਹਨਾਂ ਦੇ ਨਾਲ ਹੈ ਕਿ ਸਾਡੇ ਨਾਲ ਹੈ ਇੱਥੇ ਤੇ ਕੋਈ ਦੂਰ ਆਇਆ ਨਹੀਂ ਜਿੰਨੂੰ ਜਿਹਦੀ ਨੇਚਰ ਚੰਗੀ ਲੱਗੂ ਉਹਦੇ ਨਾਲ ਤੁਰ ਪੂਗਾ ਕੋਈ ਸੰਘਟ ਉਹਦੇ ਆ ਗਏ ਨਾ ਕੋਈ ਕੌਣ ਭਰਮ ਸੰਘਟ ਜਿਆ ਯਾਰ ਲੋਕ ਤੇ ਵਿਚਾਰੇ ਉੱਥੇ ਦੱਬੇ ਸੀਗੇ ਲੋਕ ਉੱਥੇ ਬਹੁਤ ਜ਼ਿਆਦਾ ਦੱਬੇ ਆਪਣੇ ਆਪ ਨੂੰ ਕੁੱਟ-ਪੁੱਟੇ ਕੁੱਟੇ ਮਹਿਸੂਸ ਕਰਦੇ ਸੀਗੇ ਔਰ ਉਹ ਲੋਕਾਂ ਦੇ ਵਿੱਚੋਂ ਇੱਕ ਡਰ ਭਾਏ ਮੈਂ ਜਾ ਕੇ ਕੱਢਤਾ ਮੈਂ ਹਾਂ ਤੁਸੀਂ ਕਿਵੇਂ ਨੇ ਕੋਈ ਭਰਾ ਨਹੀਂ ਕਰਨੀ ਤੁਹਾਡਾ ਭਰਾ ਇੱਥੇ ਆ ਗਿਆ ਉਹ ਜਿਹੜੀਆਂ ਪਹਿਲੀਆਂ ਗੱਲਾਂ ਹੈ ਜਿਹੜੀਆਂ ਇਹਨਾਂ ਦੀਆਂ ਚੰਮ ਦੀਆਂ ਚੱਲਦੀਆਂ ਸੀ ਇਹ ਇਹਨੂੰ ਫੜਾ ਦੇ ਇਹਨੂੰ ਛਡਾ ਦੇ ਐ ਕਰਦੇ ਜੇ ਕਰਦੇ ਉਹ ਕੰਮ ਖਤਮ। ਹੋਰ ਕੀ ਆ? ਇਹ ਕਦੇ ਜ਼ਿੰਦਗੀ ਚ ਬਣਾਉਣ ਸੋਚਣ ਕਿ ਇੱਥੇ ਇਹੋ ਜਿਹਾ ਕੰਮ ਹੋ ਜਾਊਗਾ। ਉਹ ਕਹਿੰਦੇ ਹੁਣ ਕੱਟ ਕਰਕੇ ਵਿਗਾਵੇ ਉਹ ਬੱਗੇ ਵੀ ਦੋ ਦਿਨ ਦੀ ਕੱਟ ਗਈ ਤੇ ਹੁਣ ਕੱਟ ਕਰਕੇ ਵਿਗਾਵੇ। ਕੱਟ ਕਰ ਦਾਂਗੇ ਇਹ ਕਿਹੜਾ ਕੰਮ ਦੱਸੋ ਤੇ ਕਿਦਾਂ ਕਰਨਾ? ਸਵੀਰ ਕਰਤੀਏ। ਨਹੀਂ ਸੀਮ ਸਾਹਿਬ। ਅਗਰ ਮੁੱਛਾਂ ਜਿਵੇਂ ਤਾ ਦਿੱਤਾ ਉਹਨਾਂ ਨੇ ਇਹ ਕੀ ਰਿਫਲੈਕਟ ਕਰਦਾ ਜੀ? ਨਹੀਂ ਇਹ ਕੋਈ ਸਿਆਣਪ ਨਹੀਂ ਗਈ। ਇਹਨੂੰ ਚੰਗੇ ਬੰਦੇ ਪਸੰਦ ਨਹੀਂ ਕਰਦੇ ਨੇ ਚੀਜ਼ਾਂ। ਮੁੱਛਾਂ ਨੂੰ ਤਾਦਣਾ ਇਹ ਕੋਈ ਬੰਦੇ ਵਾਲੀ ਗੱਲ ਆ ਯਾਰ। ਹੈ ਕੋਈ ਬੰਦੇ ਵਾਲੀ ਗੱਲ? ਇਹਦਾ ਮ ਦੱਸੋ ਤੁਸੀਂ ਦੱਸ ਦੋ ਕੋਈ ਭਲਾ ਹੋ ਗਿਆ ਉਹ ਕੱਲ ਦਾ ਵੀਰ ਜੀ ਤੁਸੀਂ ਇੱਕ ਨਿੱਜੀ ਟਿੱਪਣੀ ਵੀ ਕਰਦੇ ਰਹੇ ਤੁਹਾਨੂੰ ਰਾਤੀ ਉਹਨਾਂ ਨੇ ਇੱਕ ਫੋਟੋ ਪਾਈ ਸੁਖਵੀਰਪਾਲ ਸਾਹਿਬ ਨਾਲ ਆਪਸ ਰਿਲੇਸ਼ਨ ਕਿਵੇਂ ਆ ਤੁਸੀਂ ਅੰਦਰ ਦੀ ਜਾਣਦੇ ਦੱਸੋ ਮਾੜਾ ਮੋੜ ਕਿਹਨੇ ਪਾਈ ਫੋਟੋ ਸੁਖਵੀਰ ਜੀ ਵੀ ਤੇ ਮਜੀਠੀਆ ਸਾਹਿਬ ਦੀ ਆਪਸ ਮਿਲਦੇ ਹੋਏ ਜੀ ਹਾਂ ਆ ਕਿਦਾਂ ਦਾ ਰਿਲੇਸ਼ਨ ਆ ਮਜੀਠੀਆ ਸਾਹਿਬ ਦੇ ਬਾਹਰ ਹੋਣਾ ਕਿਸੇ ਦਾ ਕੋਈ ਨੁਕਸਾਨ ਨਹੀਂ ਜੇ ਕਿਸੇ ਦਾ ਨੁਕਸਾਨ ਹੈ ਤਾਂ ਸਰਦਾਰ ਸੁਖਵੀਰ ਸਿੰਘ ਬਾਦਲ ਦਾ ਨੁਕਸਾਨ ਹੈ ਕਹਿੰਦੇ ਕਾਰਨ ਤੁਹਾਨੂੰ ਅਜੇ ਤੱਕ ਪਤਾ ਨਹੀਂ ਗੱਲ ਇਹ ਆ ਕਿ ਉਹ ਚਾਹੁੰਦਾ ਕਿ ਸੁਖਵੀਰ ਬਾਦਲ ਨੂੰ ਬੰਨੇ ਕਰਾਂ ਤੇ ਮੈਂ ਪੰਜਾਬ ਦੇ ਵਿੱਚ ਅੱਗੇ ਹਾਂ ਜਿਹੜੇ ਉਹਨਾਂ ਦਾ ਸੁਖਣਾ ਉਹ ਹਮੇਸ਼ਾ ਹੀ ਰਿਹਾ ਯਾਰ ਮੈਂ ਤੇ ਵੇਂਦਾ ਰਹਿਣਾ ਆ ਤੁਸੀਂ ਵੇਖਿਆ ਨਾ ਉਦੋਂ ਜਦੋਂ ਕਹਾ ਜੀ ਮੈਨੂੰ ਜਿਹੜੇ ਜਹੇਦਾਰਾਂ ਦੀ ਨੂੰ ਲਾਇਆ ਗਿਆ ਇਹ ਮੈਨੂੰ ਸਹੀ ਨਹੀਂ ਲੱਗਾ ਤਰੀਕਾ ਤੁਹਾਨੂੰ ਸਮਝ ਨਹੀਂ ਆ ਜਦੋਂ ਉਹ ਉਹ ਲਫ਼ਜ਼ ਕੀ ਸੀਗੇ ਜਿਹੜੇ ਉਦੋਂ ਇਹਨਾਂ ਨੇ ਆਪਦੇ ਲੈਟਰਪੈਡ ਤੇ ਲੈ ਕੇ ਜਨਤਕ ਕੀਤਾ ਸੋ ਇਸ ਕਰਕੇ ਦੇਖੋ ਮੈਂ ਇਹ ਗੱਲ ਕਹਿ ਦੇਣਾ ਕਿ ਹੋਰ ਕਿਸੇ ਨੂੰ ਇਹਦਾ ਕੋਈ ਖਤਰਾ ਨਹੀਂ ਸੁਖਬੀਰ ਸਿੰਘ ਬਾਦਲ ਨੂੰ ਖਤਰਾ ਕਿ ਸਰਬ ਇੱਕ ਨਹੀਂ ਹੋਰ ਕੁਝ ਨਹੀਂ ਜਿਸ ਤਰ੍ਹਾਂ ਭਵੰਤਮਾਨ ਹੁਣਾਂ ਨੇ ਡੇੜਾ ਮੁਖੀ ਦੇ ਬਾਰੇ ਕੀਤੀ ਟਿੱਪਣੀ ਉਹ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਮੈਂ ਦੇਖੋ ਉਹ ਟਿੱਪਣੀ ਕੋ ਗਲਤ ਤਾਂ ਗੱਲ ਨਹੀਂ ਉਹਨਾਂ ਕਹੀ ਉਹ ਗੱਲ ਤਾਂ ਗਲਤ ਹੈ ਉਹ ਕੋਈ ਮਤਲਬ ਦੇਖੋ ਅਸੀਂ ਤਾਂ ਸਾਰਾ ਸੱਜਣ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਜੀ ਕਿਉਂ ਸੀਐਮ ਸਾਹਿਬ ਨੇ ਗੱਲ ਤੇ ਵੈਸੇ ਉਹ ਤੇ ਕੋਈ ਗਲਤ ਤਾਂ ਨਹੀਂ ਕਹੀ ਕਿਸੇ ਨੂੰ ਕੋ ਮਾਰਾ ਤਾਂ ਨਹੀਂ ਲਿਖਿਆ ਤੇ ਅੱਛਾ ਤੁਹਾਨੂੰ ਕੀ ਲੱਗਦਾ ਤੁਸੀਂ ਦੱਸੋ ਕੀ ਲੱਗਾ ਇਹਵੇਂ ਦੇਖਦੇ ਦੋ ਵਾਰੀ ਮੁਲਾਕਾਤ ਤਾਂ ਹੋ ਜੇ خود ਕਰੇ ਬੀਰੋਧੀ ਵਿਰੋਧੀ ਤਰ੍ਹਾਂ ਬਹੁਤ ਜਿਆਦਾ ਟਿੱਪਣੀਆਂ ਕਰਨੀ ਇੱਦਿ ਵੀ ਜਿਹੜਾ ਤੁਗਤਮਾਨ ਨੇ ਬਿਆਨ ਦਿੱਤਾ ਉਹ ਬੜਾ ਨਿੰਦਣਿਆ ਕਿਹੜਾ ਵਿਰੋਧੀ ਤੇ ਟਕੜਾ ਬੀਜੇਪੀ ਵਾਲੇ ਕਰ ਰਹੇ ਨੇ ਜੀ ਮਿੱਟੂ ਵੀ ਬੀਜੇਪੀ ਨੇ ਤਾਂ ਸਭ ਕੁਝ ਕਰਾਇਆ ਬੀਜੇਪੀ ਤਾਂ ਕਰੂਗੀ ਕਰੂਗੀ ਕੀ ਕਰ ਰਹੇ ਬੀਜੇਪੀ ਕੀ ਜਾਨੀ ਤੁਸੀਂ ਇਹ ਬਾਰੇ ਥੋੜਾ ਕਲੀਅਰ ਕਰ ਦਿਓ ਬੀਜੇਪੀ ਨੇ ਕੀ ਕਰਾਇਆ ਨਹੀਂ ਵੇਖੋ ਮੈਂ ਇਹ ਗੱਲ ਕਹਿ ਦੇਣਾ ਕਲੀਅਰ ਇਹ ਤੁਹਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵੈਸੇ ਤੇ ਇਹ ਅੱਜ ਤੇ ਹੋਰ ਮੁੱਦੇ ਦਾ ਬਾਬੇਟਾ ਤੁਸੀਂ ਗੱਲ ਵਿੱਚ ਛੇੜਤੀ ਐ ਮੈਨੂੰ ਤਾਂ ਪਹਿਲਾਂ ਪਤਾ ਸੀ ਮੈਂ ਆਪ ਗੱਲ ਕਹੇ ਹੋਰ ਮੁੱਦੇ ਤੇ ਬੈਠੇ ਗੱਲ ਹੀ ਛਿੜ ਪਣੀ ਐ ਬਾਕੀ ਵੇਖੋ ਬਾਬਾ ਜੀ ਦਾ ਜੇਲ੍ਹ ਦੇ ਵਿੱਚ ਜਾਣਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕੀ ਸੰਕੇਤ ਹੈ ਕੀ ਆ ਤਲਬੀਰ ਜੀ ਬਾਬਾ ਜੀ ਨੇ ਕਿਹਾ ਕਿ ਮਜੀਠੀਆ ਸਾਹਿਬ ਬੇਕਸੂਰ ਨੇ ਕੋਈ ਕਿਤੇ ਤਸਵੀਰ 'ਚ ਕੋਈ ਹੱਕ ਨਹੀਂ ਉਹ ਸਿਰੇ ਤੋਂ ਨਕਾਰਤਾ ਨਹੀਂ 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 ਵੇਖੋ ਵੇਖੋ ਇਹ ਵੇਕੋਰ ਦਾ ਫੈਸਲਾ ਹੈ ਇਹ ਚ ਚਲੋ ਬਾਬਾ ਜੀ ਜੋ ਕਹਿ ਗਏ ਆ ਠੀਕ ਆ ਪਾਰੇ ਦੇ ਕੋਰਟ ਨੇ ਫੈਸਲਾ ਕਰਨਾ ਪਾਪਾ ਜੀ ਨੇ ਨਹੀਂ ਕਰਨਾ ਬਾਬਾ ਜੀ ਬਹੁਤ ਸਤਿਕਾਰਯੋਗ ਨੇ ਪਤਾ ਨਹੀਂ ਉਹ ਕੀ ਕਹਿ ਗਏ ਕੀ ਨਹੀਂ ਕਹਿ ਗਏ ਪਰ ਇਹ ਕੋਰਟ ਨੇ ਫੈਸਲਾ ਕਰਨਾ ਨਾ ਕਿ ਗਨਾਹਗਰ ਕੌਣ ਹੈ ਤੇ ਨਹੀਂ ਕੌਣ ਬੇਗਨਾਮ ਹੈ ਤੇ ਕੋਰਟ ਦਾ ਫੈਸਲਾ ਸਰਕਾਰ ਦੇ ਦੋ ਪੱਖਾਂ ਦੇ ਵਿੱਚ ਤੁਹਾਨੂੰ ਵੀ ਲੱਗਦਾ ਇੱਕ ਤਰਫਾ ਬਿਆਨ ਦੇ ਗਏ ਨੇ ਜੀ ਮਜੀਠੀਆ ਸਾਹਿਬ ਬੇਕਸੂਰ ਨੇ ਇੱਕ ਪਾਸੇ ਬਿਆਨ ਦੇ ਗਏ ਨੇ ਬਿਲਕੁਲ ਬਿਲਕੁਲ ਚਰਚਾਵਾਂ ਨੇ ਕਿ ਜੀ ਵੀ ਨੇ ਸ਼ਾਮਿਲ ਹੋ ਰਹੀ ਨੇ ਮਜੀਠੀਆ ਜੀ ਹਾਂਜੀ ਚਰਚਾਵਾਂ ਦੇ ਜੀ ਜੀ ਵੀ ਸ਼ਾਮਿਲ ਹੋ ਰਹੇ ਨੇ ਜੀ ਨਵੀਂ ਪਾਰਟੀ ਬਣਾਉਂਦੀ ਹੈ ਬਾਬਾ ਜੀ ਸ਼ੋਅ ਹੋਊਗਾ ਮੱਕਾ ਆਊਗਾ ਅੱਛਾ ਉਹ ਜਿਹੜੇ ਮੈਂ ਥੋੜਾ ਮੁਲਾਕਾਤਾਂ ਹੋਈਆਂ ਤੇ ਮੁਲਾਕਾਤਾਂ ਤੋਂ ਬਹੁਤ ਮਤਲਬ ਜਿਹੜੀਆਂ ਮੁਲਾਕਾਤਾਂ ਨਾ ਇਹਦੇ ਵਿੱਚੋਂ ਜੇ ਬਹੁਤ ਕੁਝ ਆਉਣ ਵਾਲੇ ਦਿਨਾਂ 'ਚ ਨਿਕਲ ਕੇ ਬਾਹਰ ਆ ਰਿਹਾ ਤੁਸੀਂ ਵੇਖੋਗੇ ਜੀ ਆਪਾਂ ਕਰਦੇ ਰਹਿਣੀ ਹੁਣ ਪ੍ਰੈਸ ਕਾਨਫਰੰਸ ਆਪਾਂ ਸਾਰੇ ਗੱਲਾਂ ਦੇ ਅੱਗੇ ਲਿਆਵਾਂਗੇ ਆ ਜਿਹੜੀ ਮੈਂ ਗੱਲ ਕਹਿਤੀ ਆ ਨਾ ਕਿ ਆਉਣ ਵਾਲੇ ਦਿਨਾਂ 'ਚ ਜੇ ਜੇ ਬਹੁਤ ਕੁਝ ਅਕੇ ਆਊਗਾ ਤੁਸੀਂ ਮੇਰੀ ਅੱਜ ਗੱਲ ਨੋਟ ਕਰ ਲਿਓ ਆਊਗਾ ਗੱਠਜੋੜ ਹੋਊਗਾ ਇਹ ਭਾਜੀਪੀ ਨਾਲ ਇਹ ਰਵਨੀਤ ਬਿੱਟੂ ਨੂੰ ਪੁੱਛਣਾ ਪੈਣਾ ਜੇ ਬਾਬਾ ਇਹ ਮੀਡੀਏਟਰ ਬਣ ਕੇ ਗੱਲ ਕਰਦੇ ਵਿੱਚ ਨਹੀਂ ਹੁਣ ਇਹ ਦੇ ਚਾਹੇ ਬਾਬਾ ਜੀ ਦੱਸ ਸਕਦੇ ਐ ਚਾਹੇ ਰਵਨੀਤ ਸਿੰਘ ਬਿੱਟੂ ਦੱਸ ਸਕਦਾ ਅਚਾ ਸਰਕਾਰ ਰਵਨੀਤ ਬਿੱਟੂ ਦਾ ਰੋਜ ਹੀ ਕਹੀ ਜਾਂਦਾ ਅਸੀਂ ਚਿੱਟੇ ਵਾਲਿਆਂ ਨਾਲ ਗੱਠ ਜੋੜ ਨਹੀਂ ਕਰਨਾ ਅਚਾ ਇੱਕ ਹੋਰ ਚੀਜ਼ ਉਹਨੇ ਕਿਹਾ ਸਰਕਾਰ ਨੇ ਦੋ ਟੁੱਕ ਦੇ ਜਿਹੜਾ ਮਤਲਬ ਉਹਨੇ ਗੱਲ ਕਹੀ ਗੱਲ ਵਿਕਰਮ ਜੀਠੀਆਂ ਨੇ ਤੁਹਾਡੇ ਦੇ ਵੀ ਇੱਕ ਤਰ੍ਹਾਂ ਦੀ ਗੱਲ ਕਹੀ ਉਹਨੂੰ ਕਿਵੇਂ ਵੇਖਦੇ ਦੇਖੋ ਉਹਨਾਂ ਨੇ ਕਿਹਾ ਕਿ ਸਰਕਾਰ ਨੇ ਟੁੱਕ ਪਾਤਾ ਕੋਈ ਹੋਰ ਜੀ ਗੱਲ ਕੀਤੀ ਸੀ ਜੀ ਜੀ ਉਹ ਤਾਂ ਨਹੀਂ ਦੋ ਟੁੱਕ ਪਾ ਦੇ ਤੇ ਇਹ ਉਧਰ ਚਲ ਗਏ ਮੈਂ ਚਲੋ ਇਹ ਕਹਿਣ ਦੀਆਂ ਗੱਲਾਂ ਉਹਨਾਂ ਨੇ ਕਹਿਤਾ ਭਾਈ ਮੇਰੇ ਪਰਿਵਾਰ ਨੇ ਕਦੀ ਜਰਨਲ ਡੈਰ ਨੂੰ ਰੋਟੀ ਨਹੀਂ ਖਵਾਈ। ਮੇਰੇ ਪਰਿਵਾਰ ਨੇ ਜਰਨਲ ਡੈਰ ਨੂੰ ਰੋਟੀ ਨਹੀਂ ਖਵਾਈ। ਇਹ ਹੁਣ ਇਹ ਤੋਂ ਤੁਸੀਂ ਹਿਸਾਬ ਲਾ ਲਓ ਟੋਕਾਂ ਤੇ ਕਿਹੜੇ ਪਲਦੇ ਨੇ। ਮੈਂ ਇਹੋ ਜਿਹਾ ਬੰਦਾ ਨਹੀਂ ਮੈਂ ਜ਼ਿੰਦਗੀ 'ਚ ਇਹਦੇ ਨਾਲ ਵੀ ਰਿਹਾ ਇਹਨੂੰ ਪੁੱਛ ਲਿਓ ਕਿ ਤੂੰ ਮੈਨੂੰ ਕਿੰਨਾ ਕ ਖਰੀਦ ਛੱਡਿਆ ਭਈ। ਮੈਂ ਇਹਦੇ ਨਾਲ ਰਿਹਾ ਜੇ ਮੈਂ ਇੱਧਰ ਵੀ ਆਇਆ ਮੈਂ ਬਿਨਾਂ ਸ਼ਰਤ ਤੋਂ ਆਇਆ। ਇੱਕ ਮੈਨੂੰ ਆਪਣੇ ਆਪ ਦੇ ਮਾਣ ਹੁੰਦਾ ਮੈਂ ਜਿੱਥੇ ਕੰਮ ਕਰਦਾ ਨਾ ਆਪਣੀ ਮਿਹਨਤ ਨਾਲ ਅੱਗੇ ਲੱਗਦਾ। ਮੈਂ ਕਦੇ ਇਹਨਾਂ ਵਾਂਗੂੰ ਰੋਟੀਆਂ ਰਾਟੀਆਂ ਖਵਾ ਕੇ ਸੱਜੇ ਕੱਬੇ ਆਇਆ ਨਹੀਂ ਭੱਜ ਕੇ। ਕਹਾ ਗਿਆ ਕਿ ਬਜੀਖੇ ਤੋਂ 40 ਲੜਨ ਦੇ ਦਮ ਆ ਉਹਨੂੰ ਕੌਣ ਕਰਦਾ ਚੈਲੰਜ ਕਹਿੰਦਾ ਮੈਂ ਹੈਗਾ ਮਨ ਨੂੰ ਪਸੀਆ ਮੈਨੂੰ ਕੀ ਲੋੜ ਹੈ ਉੱਥੇ ਅਗ ਲਖਸ਼ਰ ਜੋ ਮੈਂ ਬੈਠਾ ਹਾਂ ਕਮਾਲ ਹੋ ਗਈ ਆ ਲੜਾਈ ਤੇ ਹੁਣ ਮੈਂ ਤੇ ਉਹਨੂੰ ਇੱਕ ਗੱਲ ਸਮਝਾ ਦੇਣਾ ਭਰਾਵਾ ਹੁਣ ਮੂੰਹ ਦੇ ਬੋਲ ਬੰਦ ਕਰ ਤਾਂ ਕਿ ਮੈਦਾਨ ਚ ਲੜਾਈ ਲੜੀ ਜਾ ਤਗੜੇ ਹੋ ਕੇ ਲੜੀਏ ਦੋਵੇਂ ਭਰਾ ਪਤਾ ਲੱਗੇ ਅੱਗੇ ਫਿਰ ਲੜਾਈ ਮੈਦਾਨ ਦੇ ਵਿੱਚ ਲੜਾਂਗੇ ਅੱਗੇ ਜਕਰ ਸਾਹਿਬ ਕਹਿੰਦੇ ਸਾਧੂ ਬੋਲੇ ਸਹਿਜ ਸਭਾਈ ਸਾਧ ਕਾ ਬੋਲੇ ਮਿੱਠਾ ਨਜ ਸਹੀ ਗੱਲ ਹੈ ਬੜਾ ਜੇ ਬਣੀ ਰਹੂਗੀ ਨਾ ਤੇ ਵੀਰ ਭਾਜੀ ਭਰਾਚਾਰੀ ਬਣੀ ਰਹੂਗੀ ਨਾ ਨਹੀਂ ਤੇ ਹਮੇਸ਼ਾ ਵੇਖੋ ਹਰੇਕ ਦਾ ਸਤਿਕਾਰ ਕਰਦੇ ਕਦੀ ਮੂੰਹ ਚ ਮੜਾ ਨਹੀਂ ਖੜਿਆ ਕਿਸੇ ਬੋਲ ਪਰ ਉਹ ਕਰਦੇ ਕਿਸ ਤਰੀਕੇ ਕੋਈ ਕੱਟਣਗੇ ਫਿਰ ਅਸੀਂ ਕੱਟ ਦਾਂਗੇ ਰੋਡ ショਅ ਬੜਾ ਤਗੜਾ ਪਲਾਨ ਕਰ ਰਹੇ ਹਾਂ ਪੀਚੇ ਦਾ ਗੋਲਡਨ ਗੇਟ ਤੋਂ ਲੱਗ ਜੂ ਪਤਾ ਲੱਗ ਜੂ ਬੜਾ ਅੱਛਾ ਇੱਕ ਗੱਲ ਹੋਰ ਕੱਲ ਉੱਥੇ ਸਾਰੇ ਪੰਜਾਬ ਦੇ ਬੰਦੇ ਆਏ ਸੀ ਸਾਰੇ ਪੰਜਾਬ ਦੇ ਤੁਸੀਂ ਕੱਲੀ ਵੇਖ ਲੈ ਕੰਨਾ ਕਾਠੀ ਉਥੇ ਵੱਡੀ ਲੀਡਰਸ਼ਿਪ ਕਾਇਮ ਸੀ ਹਾਂ ਵੱਡੀ ਲੀਡਰਸ਼ਿਪ ਨਹੀਂ ਸੀ ਕੀ ਉਥੇ ਵੱਡੀ ਲੀਡਰਸ਼ਿਪ ਨੂੰ ਤੇਨੇ ਮਾਰਤਾ ਤਾਂ ਉਹਨਾਂ ਕੀ ਲੈਣਾ ਉਹਨਾਂ ਹੁੰਦੜ ਸਾਹਿਬ ਦਾ ਬਿਆਨ ਸੁੰਦਰ ਹੈ ਨਾ ਕਿਦਾਂ ਹੁੰਦੜ ਸਾਹਿਬ ਵਿਚਾਰੇ ਕਹਿੰਦੇ ਨਹੀਂ ਜੀ ਮਜੀਠੀਆ ਦੇ ਆਉਣ ਦੇ ਨਾਲ ਬਹੁਤ ਫਰਕ ਪੈਣਾ ਇੱਕ ਤੇ ਇੱਕ ਜਾਰਾ ਹੋਏ ਨੇ ਮੈਂ ਤਾਂ ਤੁਸੀਂ ਕਦੀ ਮਜੀਠੀਆ ਨੂੰ ਆਪਦੇ ਹਲਕੇ 'ਚ ਵੜਨ ਨਹੀਂ ਦਿੱਤਾ ਉਦੋਂ ਕਹਿੰਦੇ ਹਸਕ ਬਾਦਲ ਸਾਹਿਬ ਨੂੰ ਕਿ ਸਾਡੇ ਹਲਕੇ 'ਚ ਕੀ ਲੈਣਾ ਆਉਂਦਾ ਇਹ ਵੀ ਨਹੀਂ ਉਥੋਂ ਤੱਕ ਕਹਿੰਦੇ ਵਿਆਹ ਸ਼ਗਨਦੇ ਵੀ ਨਹੀਂ ਜਾਣਦੇ ਜਦੋਂ ਯੂਥ ਕਾਲੀ ਦਲ ਦਾ ਪ੍ਰਧਾਨ ਹੁੰਦਾ ਸੀ ਕਹਿੰਦੇ ਇਹ ਸਾਡੇ ਹਲਕੇ 'ਚ ਨਹੀਂ ਵੜਨਾ ਚਾ ਫਿਰ ਤੁਹਾਡੇ ਇੱਕ ਇੱਕ ਯਾਰਾਂ ਦਾ ਕੀ ਫਰਕ ਪੈ ਜੂਗਾ ਜੀ ਤੁਸੀਂ ਵਿਕਰਮ ਮਜੀਠੀਆ ਨੇ ਉਹ ਕਿੰਨਾ ਵੱਡਾ ਚੈਲੰਜ ਸਮਝਿਆ ਆਪਣੇ ਉਕੇ ਮੈਂ ਨਹੀਂ ਬਈ ਕੋ ਮੈਂ ਕੋਈ ਚੈਲੰਜ ਨਹੀਂ ਲੈਣੀ ਸਮਝਦਾ ਹਰ ਬੰਦੇ ਦਾ ਇੱਕ ਟਾਈਮ ਹੁੰਦਾ ਇਹਨਾਂ ਦਾ ਟਾਈਮ ਸੀ ਉਹ ਖਤਮ ਹੋ ਚੁੱਕਾ ਹੁਣ ਇਹਨਾਂ ਦਾ ਕੋਈ ਟਾਈਮ ਨਹੀਂ ਮੇਰੀ ਗੱਲ ਸੁਣੋ ਕੱਲਾ ਮਜੀਠਾ ਹਲਕੇ ਜਿੱਤਿਆ ਸੀ ਨਾ ਜੇ ਵੱਡੀ ਲੀਡ ਨਾਲ ਜਿੱਤਿਆ ਤੇ ਵੱਡਾ ਕੱਲਾ ਮਜੀਠਾ ਹਲਕਾ ਆ ਜਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਵਿੱਚ ਚੌਵਾਂ ਜੋ ਤੇ ਨਹੀਂ ਜਿੱਤ ਗਏ ਇੱਕ ਇਹ ਜਿੱਤੇ ਕੋਈ ਉਥੇ ਤੁਸੀਂ ਵੀ ਇੱਥੇ ਰਹੇ ਹੋ ਕੋਈ ਬੰਦਾ ਕਹਿ ਦਵੇ ਉਥੇ ਧੱਕਾ ਹੋਇਆ ਕੋਈ ਉਥੇ ਬੂਥ ਕੈਪਚਰਿੰਗ ਹੋਈ ਆ ਇਹਨਾਂ ਚੀਜ਼ਾਂ ਦਾ ਮੈਨੂੰ ਸਬੂਤ ਦੇ ਦਿਓ ਲੋਕਾਂ 'ਚ ਜਾ ਕੇ ਮੈਂ ਪ੍ਰਚਾਰ ਕੀਤਾ ਲੋਕਾਂ 'ਚ ਜਾ ਕੇ ਉਹਨਾਂ ਦੇ ਗਨੀਪਕਾਰ ਹੋਣਾ ਨੇ ਪ੍ਰਚਾਰ ਕੀਤਾ ਉਹਨਾਂ ਦੀ ਟੀਮ ਹੀ ਲੱਗੀ ਮੇਰੀ ਟੀਮ ਹੀ ਲੱਗੀ ਲੋਕਾਂ ਨੇ ਵੋਟਾਂ ਸਾਨੂੰ ਬਾਧੀਆਂ ਜਿੱਤ ਗਈ ਲੱਗਦਾ ਨਹੀਂ ਕਿ ਲੱਗਦਾ ਸਿੱਧੂ ਸਾਹ ਤਲੀ ਜੀਆਂ ਆਪੇ ਲੜਦੇ ਪਰ ਬਾਕੀ ਤਿੱਗੀ ਤੇਰ ਮਾਰ ਗਿਆ ਸੀ ਕਿ ਲੱਗਦਾ ਮਜੀਠੀਆ ਕੇਸੇ ਵਿੱਚ ਜਿੱਤ ਉਥੇ ਆਪੇ ਲੜਦੇ ਬਾਜੀ ਵੀ ਤਿੱਗੀ ਤੇਰ ਆ ਕੇ ਮਾਰਦੇ ਮਜੀਠੀਆ ਤੇ ਸਿੱਧੂ ਲੜਦੇ ਤੇ ਤਿੱਗੀ ਤੇਰ ਬਾਜੀ ਮਾਰ ਗਈ ਮੈਂ ਮੋਟਾ ਦੇ ਲੋਕਾਂ ਨੇ ਕਹੋਣੀਆਂ ਅੱਜ ਬਾਜੀ ਪੂਜੀ ਵਾਲ ਤੇ ਗੱਲ ਹੀ ਕੋਈ ਨਹੀਂ ਤੀਜੀ ਧਰ ਤੇ ਉੱਥੇ ਅੱਗੇ ਇਹਨਾਂ ਨਾਲ ਰਲੀਆਂ ਕਾਂਗਰਸ ਤੇ ਇਹਨਾਂ ਨਾਲ ਰਲੀਆਂ ਆਇਦਗੀ ਬਾਈਕਾਟ ਕਰਕੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਧੀ ਦੇ ਵਿੱਚ ਕਾਂਗਰਸ ਬਾਈਕਾਟ ਕਰਕੇ ਇਹ ਕਾਰਡ ਕਰਕੇ ਇਹਨਾਂ ਦੀ ਸਪੋਰਟ ਕਰਕੇ ਸਾਡੀ ਤਾਂ ਫੇਰ ਵੀ ਉਹ ਪਰਮਾਤਮਾ ਨੇ ਇੱਜ਼ਤ ਰੱਖੀ ਅਸੀਂ ਜਿੱਤ ਗਏ ਆ ਉਥੋਂ ਅੱਛਾ ਇੱਕ ਉਹ ਬੰਦੇ ਆ ਕਾਂਗਰਸ ਨੇ ਬਾਈਕਾਟ ਕੀਤਾ ਆ ਜੀ ਬਈ ਠਹਿਰ ਕੇ ਜੀ ਕਾਂਗਰਸ ਦਾ ਬਾਈਕਾਟ ਸੀਗਾ ਕਾਂਗਰਸ ਨਾਲ ਹੀ ਇਹਨਾਂ ਦੇ ਬਿਲਕੁਲ ਠੋਕ ਕੇ ਜੀ ਮੇਰੇ ਕੋਲ ਪ੍ਰੂਫ ਸਬੂਤ ਆ ਰੋ ਪੇਰੇ ਕਿੰਨਾ ਟੈਂਕ ਨਾ ਮੈਂ ਉਦੋਂ ਤੁਹਾਨੂੰ ਉਹ ਕਾਲਜ ਦੇ ਵਿੱਚ ਵੀਡੀਓ ਫੋਟੋਆਂ ਵਿਖਾ ਦੇ ਦਿੱਤੀਆਂ ਸੀ ਚੌਟੂਆਂ ਦੇ ਉੱਤੇ ਪੋਸਟਰ ਕਾਂਗਰਸ ਦਾ ਟੰਗਿਆ ਹੁੰਦਾ ਸੀ ਝੰਡੀ ਕਾਲੇ ਦਲ ਦੀ ਲੱਗੀ ਹੁੰਦੀ ਜਦੋਂ ਵੱਡ ਹੋਰ ਕੀ ਸਬੂਤ ਹੈ ਜੀ ਵਿਕਰਮ ਜੀ ਹੋਰ ਕਈ ਪਿੰਡਾਂ ਦੇ ਵਿੱਚ ਜਿਹੜੇ ਕਾਂਗਰਸ ਦੇ ਮੇਨ ਮੇਨ ਬੰਦੇ ਸੀਗੇ ਉਹ ਕਾਲੇ ਦਲ ਦਾ ਪੋਸਲਾ ਕੇ ਬੈਠੇ ਸੀ ਉੱਥੇ ਠੀਕ ਹੈ ਸਰ ਅੱਛਾ ਵਿਕਰਮ ਜੀ ਠੀਆ ਨੇ ਬੜਾ ਧੰਨਵਾਦ ਕੀਤਾ ਸਰਪਾਲ ਖੈਰਾ ਤਰੁਜਗ ਸੁਨੀਲ ਜਾਖੜ ਇਹਨਾਂ ਨੂੰ ਕਿਵੇਂ ਵੇਖਦੇ ਆਸ਼ੂ ਦਾ ਦੇਖੋ ਹਾਂ ਜੀ ਤੇ ਹੁਣ ਕੇ ਕੱਲ ਧੰਨਵਾਦ ਕੀਤਾ ਹਾਂ ਜੀ ਹਾਈ ਤੋਂ 4 ਸਾਲ 5 ਸਾਲ ਪਛਾਣ ਚੱਲ ਜੋ ਇਹਨਾਂ ਦੀ ਆਈਡੀਆਂ ਖੋਲ ਕੇ ਵੇਖ ਲਓ ਮੈਨੂੰ ਲੱਗਦਾ ਕਿ ਦਿਨ ਚੜ੍ਹਦੇ ਆ ਸਵੇਰੇ 7 ਵਜੇ ਤੋਂ ਪਹਿਲੀਆਂ ਗਾਲਾਂ ਇਹਨਾਂ ਨੂੰ ਕਰਦੇ ਹੁੰਦੇ ਪਾਦਲ ਸਾਹਿਬ ਦਾ ਵਾਪਾ ਕਿਹਨਾ ਵਰਗਾ ਮਾੜਾ ਬੰਦਾ ਹੀ ਕੋਈ ਨਹੀਂ ਤੁਸੀਂ ਪਾਦਲ ਸਾਹਿਬ ਦਾ ਵਾਪਾ ਬਾਅਦ ਚ ਨਾ ਜਦੋਂ ਚੇਤਾ ਕਰਾਇਆ ਫਿਰ ਕੀਤਾ ਧੰਵਾਦ ਉੱਤੇ ਕਹਿਣਾ ਕੀ ਹੁੰਦੇ ਉਹਨੇ ਚੇਤਾ ਕਰਾਤਾ ਨਹੀਂ ਤੇ ਸ਼ਾਂਤ ਹੋ ਨਹੀਂ ਨਹੀਂ ਪੁੱਤਰੋ ਤੇ ਤੁਹਾਡਾ ਲੱਗਿਆ ਸੰਦਿਆ ਕੋ ਸਰਕਾਰ ਤੁਹਾਡੀ ਹੈ ਐਮਐਲਏ ਕਲਿਦਾ ਦਾ ਜਦੋਂ ਮੀਠੇ ਨੂੰ ਜਾਓ ਰਾਜ ਗੰਦਗੀ ਦੇ ਢੇਰ ਬੜੇ ਲੱਗੇ ਆ ਹਾਂ ਜੀ ਇਹ ਨਹੀਂ ਰੁੜਦੇ ਤੇ ਨਗਾਦ ਸ਼ੁਰੂ ਹੋ ਜਾਓ ਹਾਂ ਜੀ ਹਾਂ ਜੀ ਘਰਾ ਰਹੇ ਅੱਛਾ ਤੁਹਾਨੂੰ ਛੜਕ ਨਹੀਂ ਦਿਖੀ ਸਰ ਜੀ ਤੁਸੀਂ ਮੈਂ ਹੋਈ ਇਹ ਕਹਿੰਦਾ ਸੜਕ ਨੂੰ ਨਵੀਂ ਬਣਾਤੀ ਆ ਉਹਦੇ ਢੇਰ ਪੜੇ ਉਹਦਾ ਤੇ ਧੰਨਵਾਦ ਕਰਦੋ ਨਾ ਜਿਹੜੀ ਚੀਜ਼ੇ ਕਰੋੜਾ ਰੁਪਏ ਲਾ ਕੇ ਬਣੀ ਆ ਉਹਦਾ ਜਿਹੜਾ ਗੰਦਗੀ ਦਾ ਧੰਨਵਾਦ ਉਹ ਵੀ ਆਪਾਂ ਕਰ ਦੇਣਾ ਉਹ ਵੀ ਚੁੱਪਦਾ ਟੋਟੇ ਟੇ ਫੁੱਟ ਸਾਰੇ ਬੋਰਡ ਯੂਜ਼ ਕੀਤਾ ਰੰਗੇ ਬਿੱਲੇ ਹਾਂ ਜੀ ਰੰਗੇ ਬਿੱਲੇ ਆ ਗਏ ਕਹਿੰਦੇ ਸਿਆਸਤ ਦੇ ਵਿੱਚ ਉਹਨੂੰ ਕਿਵੇਂ ਵੇਖੀ ਅੱਛਾ ਤੇ ਇਹ ਸਿਆਸਤ ਚ ਆ ਜਾਂਦੇ ਬੜੇ ਸਾਊ ਆ ਜੇ ਕੋਈ ਆਮ ਘਰਾਂ ਦੇ ਬੰਦੇ ਆ ਗਏ ਤਾਂ ਰੰਗੇ ਬਿੱਲੇ ਹੋ ਗਿਆ ਮਤਲਬ ਇਹ ਕੀ ਚਾਉਂਦੇ ਆ ਫਿਰ ਰੱਜੇ ਪੁੱਜੇ ਚਾਹੀਦੇ ਸੈਸ ਦੇ ਵਿੱਚ ਮਤਲਬ ਚੰਗੇ ਕੰਮ ਕਰਨ ਵਾਲੇ ਜਿਹੜੇ ਆਮ ਘਰਾਂ ਦੇ ਬੰਦੇ ਆ ਉਹ ਫਿਰ ਰੰਗੇ ਬਿੱਲੇ ਆ ਉਹ ਕਹਿੰਦੇ ਜੀ ਮੈਨੂੰ ਮੂਸੇਵਾਲਾ ਦੀ ਤਰ੍ਹਾਂ ਮੈਨੂੰ ਆਮ ਆਦਮੀ ਪਾਰਟੀ ਮਰਵਾਉਣਾ ਚਾਹੀਦੀ ਹੈ ਉਹ ਕਿਉਂ ਖਤਰਾ ਕਹਿੰਦੇ ਸਰ ਕਹਿੰਦੇ ਖਤਰਾ ਕਹਿੰਦੇ ਮੈਨੂੰ ਮਰਵਾਉਣਾ ਚਾਹੀਦੀ ਆਮ ਆਦਮੀ ਪਾਰਟੀ ਨੇ ਕਿਹੜੀ ਗੱਲੋਂ ਉਹ ਦੱਸਣ ਨਾ ਉਹਦਾ ਕਾਰਨ ਵੀ ਦੱਸਣ ਇੰਨੀ ਗੱਲ ਕਹਿ ਦੇਣੀ ਕਿ ਮੈਨੂੰ ਮਰਵਾਉਣਾ ਚਾਹੁੰਦੇ ਤਾਂ ਕਾਰਨ ਦੱਸੋ ਸਰ ਦੇ ਨਾਲ ਬੋਲਦਾ ਉਹ ਵੀ ਬੋਲਦੇ ਨਹੀਂ ਸਰਕਾਰ ਦੇ ਕੋਹ ਨਹੀਂ ਸਾਰੇ ਬੋਲਣਦੇ ਆ ਜੀ ਕਿਹੜਾ ਨਹੀਂ ਬੋਲਦਾ ਵੇਖੋ ਤੇ ਇਹਨਾਂ ਦੇ ਜਿਹੜੀ ਵਿਰੋਧੀ ਧਿਰ ਹੁੰਦੀ ਉਹਨੇ ਬੋਲਣਾ ਹੀ ਹੁੰਦਾ ਇਹ ਤਾਂ ਸਾਰੇ ਬੋਲਦੇ ਸੰਗਵੀਰ ਬਾਦਲ ਵੀ ਬੋਲਦਾ ਬਰਵਾਨ ਦੇ ਬਾਰੇ ਕੀ ਕਹਿੰਦਾ ਸੁੱਖੀ ਰਹਿੰਦਾ ਵੇ ਹਣੀ ਬੋਲਦੇ ਆ ਪ੍ਰਤਾਪ ਸਿੰਘ ਬਾਜਵਾ ਬੋਲਦਾ ਆ ਰਾਜਾ ਵੜਿੰਗ ਬੋਲਦਾ ਇਹਦਾ ਮਤਲਬ ਉਹਨਾਂ ਦਾ ਕਦੀ ਬਿਆਨ ਸੁਣਿਆ ਜੇ ਕਿ ਸਾਨੂੰ ਸਤਕਰ ਮਰਵਾਉਣਾ ਚਾਹੁੰਦੀ ਐ ਐਵੇਂ ਆਪਣੇ ਆਪ ਨੂੰ ਕਹੀ ਜਾਣਾ ਮੈਨੂੰ ਖਤਰਾ ਮੈਨੂੰ ਖਤਰਾ ਗੱਲ ਪਤਾ ਕੀ ਆ ਗੱਲ ਇਹ ਆ ਕਿ ਪਹਿਲਾਂ ਰਾਈ ਸਿਕਿਉਰਟੀ ਬੜੀ ਹੁਣ ਜਿੰਨਾ ਕੋ ਉਹਨਾਂ ਦੀ ਉਹਨਾਂ ਦੇ ਹਿਸਾਬ ਨਾਲ ਉਹਨਾਂ ਨੂੰ ਜਿੰਨੀ ਕ ਸਿਕਿਉਰਟੀ ਬੰਦੀ ਆ ਉਹਨਾਂ ਨੂੰ ਮ ਇਹ ਸਾਬਾਤ ਬੁਝੇਠਾ ਸਾਹਿਬ ਵੀ ਕਹਿੰਦੇ ਵੀ ਜੋ ਕਮਾਲਾ ਬਾਬਾ ਜੀ ਦੀ ਜਾਦੂ ਦੀ ਜੱਫੀ ਦਾ ਕਮਾਲ ਹੋਇਆ ਤੇ ਜਿਹੜੇ ਕਰਕੇ ਉਹਨਾਂ ਦਾ ਅਸ਼ੀਰਵਾਦ ਜਿਹੜਾ ਮੈਨੂੰ ਮਿਲਿਆ ਚਲੋ ਚੰਗੀ ਗੱਲ ਵਧੀਆ ਹੋ ਗਿਆ ਅਸ਼ੀਰਵਾਦ ਮਿਲ ਗਿਆ ਵੀਰ ਭਾਜੀ ਬਾਹਰ ਆ ਕੇ ਬਾਬਾ ਜੀ ਦੀ ਜੱਫੀ ਦੇ ਨਾਲ ਹੋਰ ਕੀ ਚਾਹੀਦਾ ਵੀਰ ਭਾਜੀ ਸ਼ਹਿਰ ਵਿੱਚ ਇੱਕ ਬੱਲੇ ਵਾਲਾ ਪੁਲ ਇੱਕ ਗੱਲ ਨੂੰ ਹਰ ਗਿਆ ਵਾਲਾ ਪੁਲ ਇਹ ਬੰਦ ਪਈ ਨੇ ਸ਼ਹਿਰ ਵਾਸਤੇ ਬੜੀ ਮੁਸੀਬਤ ਹੈ ਬਿਲਕੁਲ ਸਾਨੂੰ ਵੀ ਸਾਨੂੰ ਵੀ ਉਹਦੇ 'ਚ ਬੜੀ ਮੁਸੀਬਤ ਆਉਂਦੀ ਆ ਉਹ ਸੈਂਟਰ ਦਾ ਪ੍ਰੋਜੈਕਟ ਆ ਔਰ ਉਹ ਸੈਂਟਰ ਨੂੰ ਸੋਚਣਾ ਚਾਹੀਦਾ ਕਿ ਇਹਦੇ ਉੱਤੇ ਜਿਹੜਾ ਜਲਦੀ ਮਤਲਬ ਮੈਂ ਇਹ ਦੇਖ ਸਾਡੇ ਲਈ ਮੁਸੀਬਤ ਹੀ ਬਣਿਆ ਹੋਊਗਾ ਕਿਤੇ ਵੇਖ ਲਿਓ ਉਹ ਤਾਂ ਚਾਹਦੇ ਪੰਜਾਬ ਦੇ ਵਿੱਚ ਕੋਈ ਕੰਮ ਹੀ ਨਾ ਕਰ ਸਕੋ ਇਹਨਾਂ ਨੂੰ ਜਿੰਨੇ ਇਹ ਫਸੇ ਇਹਨਾਂ ਨੂੰ ਫਸੇ ਰਾਂ ਦੋ ਮੈਂ ਵੀ ਵੇਖੋ ਮੇਰਾ ਵੀ ਉਧਰ ਘਰ ਆ ਇੰਨਾ ਜਾਮ ਲੱਗਦਾ ਸਿਰਫ ਉਹਨਾਂ ਪੁਲਾਂ ਦਾ ਕਰਕੇ ਬਹੁਤ ਜ਼ਿਆਦਾ ਜਾਮ ਐਵੇਂ ਡੱਕੇ ਹੋਏ ਮੈਂ ਕੋਈ ਗੱਲ ਨਾ ਬਚੀ ਸੀ ਜਿਸ ਬੜੀ ਪ੍ਰਾਣੀ ਕਹਾਵਤ ਚਰਚਿਤ ਹੋਈ ਹੈ ਮਜੀਠੇ ਹਲਕੇ ਦੇ ਵਿੱਚ ਇਹਨੇ ਸੀਗੇ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦੀ ਸੀਗੀ ਉਦੋਂ ਇੱਕ ਡਾਇਲੌਗ ਚੱਲਦਾ ਹੁੰਦਾ ਸੀਗਾ ਕਹਿੰਦੇ ਸੀਗੇ ਸਰਪੰਚਾਂ ਨੂੰ ਫੋਨ ਕਰਕੇ ਇੱਕ ਸਰੋਪਾ ਖੱਟਾ ਪਾਉਣਾ ਹੈ ਕਿ ਚਿੱਟਾ ਪਾਉਣਾ ਹੈ ਲੱਗਦਾ ਕਿ ਇਹ ਜਿਹੜੀ ਗੁੰਡਾਗਰਦੀ ਉਦੋਂ ਸੀ ਕਿ ਇਹ ਹੁਣ ਵੀ ਚੱਲੇਗੀ ਖੱਟੇ ਤੋਂ ਭਾਅ ਵੀ ਸਮਝ ਗਏ ਆ ਤੇ ਖੱਟੇ ਤੋਂ ਭਾਅ ਵੀ ਸਮਝ ਗਏ ਆ ਗੱਲ ਪਤਾ ਕੀ ਆ ਗੱਲ ਇਹ ਆ ਕਿ ਚਲੋ ਚਿੱਟਾ ਪਾਉਣਾ ਜਾਂ ਖੱਟਾ ਪਾਉਣਾ ਇੱਕ ਤਾਂ ਤੁਸੀਂ ਪਤਾ ਨਹੀਂ ਸਵਾਲ ਕਿੱਥੋਂ ਕੱਢ ਲਿਆ ਉਹਦੇ ਇਹ ਨਹੀਂ ਸਮਝ ਆਦੀ ਐਸੂ ਪਤਵਾਰਦਾਰ ਨੇ ਨਾ ਪ੍ਰੋਫੈਸ਼ਨਲ ਪਤਵਾਰਦਾਰ ਸਵਾਲ ਹੀ ਕਰੇਗਾ ਜੀ ਇਹ ਚਿੱਟਾ ਸਾਫਾ ਕਿਹੜਾ ਹੁੰਦਾ ਜੀ ਮੈਨੂੰ ਤਾਂ ਸਿੱਟੇ ਦਾ ਪਤਾ ਹੀ ਹੈ ਜਿਹੜੇ ਪਰਚੀ ਹੋਏ ਪਹਿਲਾਂ ਸਰਪੰਚਾਂ ਦੇ ਅੱਛਾ ਗੱਲ ਪਤਾ ਕੀ ਆ ਵੇਖੋ ਮੈਂ ਬਹੁਤ ਸਰਪੰਚ ਸ਼ਾਮਲ ਕੀਤੇ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਕੀਤੇ ਆ ਪਰ ਮੈਂ ਕਿਸੇ ਨੂੰ ਕੋਈ ਸਰੋਪਾ ਨਹੀਂ ਪਾਇਆ ਮੈਂ ਹੁਣ ਇੱਕ ਸਰਪੰਚ ਕਾਲੂ RAM ਆ ਕੰਚਾਂਪੁਰ ਤੋਂ ਉਹਨੂੰ ਮੈਂ ਸ਼ਾਮਲ ਕਰਕੇ ਆ ਮੈਂ ਸਰੋਪਾ ਨਹੀਂ ਪਾਇਆ ਮੈਂ ਫੋਟੋ ਲਵਾਈ ਉਹਦੇ ਘਰ ਜਾ ਕੇ ਮੈਂ ਵੇਖੋ ਜਿਹੜੇ ਬੰਦੇ ਨੇ ਮਨ ਬਣਾ ਲਿਆ ਤੁਹਾਡੇ ਨਾਲ ਚੱਲਣ ਦਾ ਸਰੋਪਾ ਪਾਇਆ ਕੋਈ ਜ਼ਿਆਦਾ ਨਹੀਂ ਮਨ ਬੰਦ ਲੋਕ ਜਦੋਂ ਮਨ ਬਣਾ ਲੈਣ ਨਾ ਉਹ ਲੋਕ ਉਦਾਂ ਹੀ ਤੁਰ ਪੈਂਦੇ ਆ ਮੈਂ ਅਠਵਾਲਾਂ ਤੋਂ ਸਰਜੀਤ ਸਿੰਘ ਉਹਦੇ ਨਾਲ ਇੱਕ ਮੁੰਡਾ ਸਾਡਾ ਗਰਮੇਸ਼ ਸਿੰਘ ਸਰਪੰਚ ਅਠਵਾਲ ਪਿੰਡ ਤੋਂ ਮੈਂ ਉਹਨਾਂ ਨੂੰ ਸ਼ਾਮਲ ਕਰਕੇ ਮੈਂ ਨਹੀਂ ਸਰੋਪਾ ਪਾਇਆ ਉਹ ਮੈਂ ਉਹਨਾਂ ਘਰ ਸਦਿਆ ਉਹਨਾਂ ਦੇ ਘਰ ਕੱਠ ਕੀਤਾ ਮੇਰੇ ਨਾਲ ਤੁਰੇ ਇਹ ਸਰੋਪਿਆਂ ਵਾਲੀ ਰਾਜਨੀਤੀ ਨਹੀਂ ਮੈਂ ਆਪਾਂ ਦੇ ਵੇਖੋ ਆਪਾਂ ਦੇ ਪਿਆਰ ਨਾਲ ਦਿਲ ਜਿੱਤਣ ਵਾਲੇ ਬੰਦੇ ਆ ਤੇ ਲੋਕ ਮੇਰਾ ਪਿਆਰ ਨਾਲ ਤੁਰਦੇ 32 ਕੈਮਰੇ ਲਾਤੇ ਕਹਿੰਦੇ ਜੇਲ੍ਹ ਦੇ ਵਿੱਚ ਐਡਾ ਕਰਾਂ ਮੇਰੇ ਤੋਂ ਅਸੀਂ ਕਿ ਜਿਹੜੇ ਮੇਰੇ ਹਰ ਜਗ੍ਹਾ ਤੇ ਮੇਰੀ ਮੂਵਮੈਂਟ ਰਿਕਾਰਡ ਕਰਦੇ ਨੇ 32 ਕੈਮਰੇ ਮੈਨੂੰ ਲੱਗਦਾ ਦੱਸੋ ਬੈਰਕੇ ਚ 32 ਕੈਮਰੇ ਕਿੱਥੋਂ ਲੱਗ ਜਾਣਗੇ ਕਹਿੰਦੇ ਗਾਰਲਿਕ ਬ੍ਰੈਡ ਮੇਰੇ ਅੱਗੇ ਪਿੱਛੇ ਘੁੰਮਦੀ ਸੀ ਹਾਂਜੀ ਆਹ ਤਾਂ ਖਾ ਲੈਣ ਫਿਰ ਆਪਾਂ ਨੂੰ ਵੀ ਸਾਨੂੰ ਵੀ ਕੁਝ ਈ ਹੈ ਕਹਿੰਦੇ ਅਸੀਂ ਤਾਂ ਨਿੱਕੀ ਗਾਲ ਨਹੀਂ ਕਿ ਆਪਾਂ ਤਾਂ ਇਹ گارਲਿਕ ਬ੍ਰੈਡਾਂ ਵਾਲੇ ਗਾਰ ਗਾਰਲਿਕ ਬ੍ਰੈਡ ਖਾਣਗੇ ਆਪਾਂ ਨੂੰ ਤੇ ਕਰੀ ਇਹ ਹੋ ਜਾਣਾ ਤੇਰੀ ਵਾਲੇ ਤੇਰੀ ਵਾਲੇ ਟਿੰਗੜ ਵੀ ਖਾਦੇ ਜੀ ਉਹਨਾਂ ਨੇ ਹਾਂਜੀ ਤੇਰੀ ਵਾਲੇ ਟਿੰਗੜ ਵੀ ਖਾਦੇ ਚਲੋ ਚੰਗੀ ਗੱਲ ਆ ਜਿਹੜੀ ਚੀਜ਼ ਮਿਲਦੀ ਖਾਣੀ ਚਾਹੀਦੀ ਹਾਂਜੀ ਤੇ ਇਹਨਾਂ ਨੇ ਕਦੇ ਕਿਸੇ ਥੱਲੇ ਮੁਕਾ ਨਹੀਂ ਤੇ ਭਗਵੰਤ ਨਾਮ ਮਾਨ ਦਾ ਨਾਮ ਦਾ ਸਰਹਾਣਾ ਮੇਰੇ ਗੁੱਡਿਆਂ ਤਲੇ ਹੁੰਦਾ ਹੈ ਅੱਛਾ ਜੀ ਦੱਸੋ ਥੱਲੇ ਕਿਹੜੇ ਨਾਮ ਆਹ ਹੈ ਸਿੱਧੇ ਘਰ ਵਾਲੀ ਦੇ ਹੈ ਹੈ ਸਿੱਧੇ ਬੰਨੇ ਘਰ ਦੇ ਦੇ ਨਾਮ ਦਾ ਤੇ ਲੱਗਾ ਚ ਭਗਵੰਤ ਮਾਨ ਤੇ ਗੋਡੇ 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 ਨੇ ਕੇਦਰੀਵਾਲ ਮਿੱਟਲ ਕੇਦਰੀਵਾਲ ਬਿੱਡਿਆ ਦੀ ਕੇਦਰੀਵਾਲ ਗੱਲ ਇਹ ਆ ਇਹ ਇਹ ਨਾ ਚੀਜ਼ਾਂ ਦਾ ਕੋਈ ਮੁੱਲ ਨਹੀਂ ਮੇਰਾ ਵੀਰ ਇਹ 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 ਜਿਹੜੀ ਹੈ ਨਾ ਪੰਜਾਬ ਦੇ ਵਿੱਚ ਆਪਾਂ ਨੂੰ ਸ਼ਾਂਤੀ ਰੱਖਣੀ ਪਊਗੀ ਇੰਨੀ ਈਰਖਾ ਵਧਾਇਆ ਕਿਦਾਂ ਗੁਜ਼ਾਰਾ ਹੋਊਗਾ ਆਪਾਂ ਗੱਲ ਪੰਜਾਬ ਦੇ ਮੁੱਦਿਆਂ ਦੀ ਕਰੀਏ ਪੰਜਾਬ ਦੇ ਡਿਵੈਲਪਮੈਂਟ ਦੀ ਗੱਲ ਕਰੀਏ ਮੈਂ ਤਾਂ ਕਈ ਵਾਰ ਸੋਚਦਾ ਹਾਂ ਨਾ ਕਿ ਜਿੱਥੇ ਪੰਜਾਬ ਦੀ ਗੱਲ ਆ ਜੇ ਨਾ ਉੱਥੇ ਸਾਰਿਆਂ ਨੂੰ ਇਕੱਠਿਆਂ ਹੋ ਕੇ ਮੀਟਿੰਗ ਕਰਨੀ ਚਾਹੀਦੀ ਪਰ ਇਹ ਜਿਹੜਾ ਜ਼ਹਿਰ ਭਰੀ ਜਾਂਦੇ ਆ ਨਾ ਖਾਸ ਕਰਕੇ ਵਿਕਰਮ ਸਿੰਘ ਮਜੀਠੀਆ ਦੇਖੋ ਹੋਰ ਨਹੀਂ ਮਤਲਬ ਜਿਹੜਾ ਜ਼ਹਿਰ ਇਹ ਲੋਕਾਂ ਪਰ ਅਸਾਂ ਕੈਪਟਨ ਅਮਰਿੰਦਰ ਦੀ ਸਰਕਾਰ ਲਈ ਗੁਰਬੀਰ ਸਿੱਧੂ ਦਾ ਕੱਢ ਕੇ ਜਲੂਸ ਰੱਖਿਆ ਕੈਪਟਨ ਮਰਿੰਦਰ ਸਿੰਘ ਦੇ ਕਹਿਣ ਤੇ ਚਾ ਚਪਦੀਆ ਸੀ ਨਾ ਉਹ ਜਿਹੜਾ ਕਿ ਜਿਹੜਾ ਕੋਈ ਕੈਪਟਨ ਤੋਂ ਥੋੜਾ ਜਿਹਾ ਲਾਂਬੇ ਹੋਣ ਲੱਗਦਾ ਸੀ ਉਹਦੀ ਫਾਈਲ ਮਜੀਠੀਆ ਕੋ ਚਲ ਜਾਂਦੀ ਸੀ ਸਵੇਰੇ ਮਜੀਠੀਆ ਇਸੇ ਤਰ੍ਹਾਂ ਹੀ ਇਹਦੀਆਂ ਜੀ ਟ੍ਰੋਮਾ ਡੋਲ ਦੀਆਂ ਕੇਸ ਐ ਜੀ ਇਹਦੇ ਫਲਾਨੇ ਐ ਜੀ ਇਹਦੇ ਢਿੰਗੜੇ ਐ ਜੀ ਇਹੋ ਕੋ ਚੱਲਦਾ ਹੈ ਨਾ ਆ ਜੇਈ ਬਥੇਲੇ ਰੱਖਣ ਵਾਲੀ ਗੋਲੀਆਂ ਦਾ ਇਹ ਵਪਾਰ ਕਰਦਾ ਜੀ ਚਲੋ ਸੁਖੀ ਰੰਧਾਵੇ ਦਾ ਆ ਗਿਆ ਜੀ ਇਹਦੇ ਬੰਦੇ ਜੀ ਜਾਲੀ ਬੀਜ ਵੇਚਦੇ ਆ ਜੀ ਜੇ ਐ ਜੀ ਚੱਲਦਾ ਸਾਰਾ ਕੈਪਟਨ ਮਰਿੰਦਰ ਸਿੰਘ ਦਾ ਇਸ਼ਾਰਾ ਸੀਗਾ ਉਹ ਔਰ ਉਹਦੇ ਵਿੱਚ ਕਲੇ ਪਈ ਨਵਜੋਤ ਸਿੰਘ ਸਿੱਧੂ ਨਾਲ ਕਲੇ ਪਾ ਛੱਡੀ ਪ੍ਰਤਾਪ ਬਾਜਵੇ ਨਾਲ ਪਾ ਛੱਡੀ ਮੈਨੂੰ ਦੱਸੋ ਕਿਸੇ ਨੇ ਬਣਾ ਕੇ ਰੱਖੀ ਹੈ ਨਾ ਜੇ ਉਹ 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 ਸਾਈਡ ਤੇ ਹੋਵੇ ਇਹ ਆ ਗਈ ਸਰਕਾਰ ਆਮ ਆਦਮੀ ਪਾਰਟੀ ਦੀ ਇਧਰ ਕੇਜਰੀਵਾਲ ਦੇ ਖਿਲਾਫ ਤੇ ਭਗਵੰਤ ਮਾਨ ਦੇ ਖਿਲਾਫ ਮਤਲਬ ਕੱਲ ਨੂੰ ਜਿਹੜਾ ਵੀ ਕੋਈ ਅੱਗੇ ਆਊਗਾ ਤੇ ਇਹਨਾਂ ਦਾ ਇਹ ਤਾਂ ਇਹ ਤਾਂ ਆਉਂਦੇ ਨਹੀਂ ਇਹਨਾਂ ਫਿਰ ਇਹੋ ਕੁਝ ਕਰਨਾ ਆਦਤ ਬਣ ਚੁੱਕੀ ਹੈ ਨਾ ਇੱਕ ਆਦਤੋਂ ਬੰਦਾ ਮਜਬੂਰ ਹੈ ਹਾਂ ਨਹੀਂ ਮੈਂ ਬਿਲਕੁਲ ਨੂੰ ਕਹਿਣ ਤਾਂ ਕਿ ਟੂਰ ਮੰਦਾ ਜੀ ਬਾਈਗਰ ਕੌਣ ਹੁੰਦਾ ਜੀ ਉਹ ਕਹਿੰਦੇ ਟਾਈਗਰ ਜ਼ਿੰਦਾ ਹੈ ਚਲੋ ਟਾਈਗਰਸ ਬੈਕ ਅੱਛਾ ਆਪਣੇ ਆਪ ਨੂੰ ਜਾਨਵਰ ਕਹੀ ਜਾਂਦੇ ਬੈਗੀ ਕਹਿੰਦੇ ਹਾਂ ਠੀਕ ਹੈ ਉਹ ਫਿਰ ਮਾਈਕਲ ਸਾਹਿਬ ਜਗਾ ਜੀ ਥੈਂਕ ਯੂ